ਰੈਡੀ। ਨਿੰਬੂ ਦੇ ਛਿਲਕਿਆਂ ਨੂੰ ਗੁੱਦੇ ਤੋਂ ਵੱਖ ਕਰਕੇ ਟੁਕੜੇ ਕਰ ਲਓ ਡੰਡੀ। ਅਚਾਰ ਬਣਾਉਣ ਦੀ ਵਿਧੀ ਨਾਲ ਇਹਨਾਂ ਛਿਲਕਿਆਂ ਦਾ ਅਚਾਰ ਬਣਾ ਲਓ ਡੰਡੀ। ਪੌਸ਼ਟਿਕ ਅਤੇ ਸਵਾਦੀ ਅਚਾਰ ਤਿਆਰ ਹੋਵੇਗਾ ਡੰਡੀ। ਪਪੀਤੇ ਅਤੇ ਹਦਵਾਣੇ ਦੇ ਛਿਲਕੇ ਗੁੱਦੇ ਵਾਲੇ ਪਾਸੇ ਤੋਂ ਹੱਥਾਂ ਪੈਰਾਂ ਉੱਤੇ ਮਲੋ ਅਤੇ ਅੱਧੇ ਘੰਟੇ ਬਾਅਦ ਸੁਕਾ ਕੇ ਪਾਣੀ ਨਾਲ ਧੋ ਲਓ ਡੰਡੀ। ਚਮੜੀ ਉੱਤੇ ਝੁਰੜੀਆਂ ਨਹੀਂ ਪੈਣਗੀਆਂ ਅਤੇ ਚਮੜੀ ਦਾ ਰੰਗ ਸਾਫ਼ ਰਹੇਗਾ ਡੰਡੀ। ਆਲੂ ਦੇ ਛਿਲਕਿਆਂ ਅਤੇ ਲੌਕੀ ਦੇ ਤਾਜ਼ੇ ਛਿਲਕਿਆਂ ਨੂੰ ਚਿਹਰੇ ਉੱਤੇ ਮਲੋ ਡੰਡੀ। ਇੱਕ ਹਫ਼ਤੇ ਵਿੱਚ ਹੀ ਚਿਹਰਾ ਚਮਕਣ ਲੱਗੇਗਾ ਡੰਡੀ। ਛੋਟੀ ਜਾਂ ਵੱਡੀ ਇਲਾਇਚੀ ਦੇ ਛਿਲਕੇ ਚਾਹ ਅਤੇ ਸ਼ੱਕਰ ਦੇ ਡੱਬਿਆਂ ਵਿੱਚ ਪਾ ਦਿਓ ਡੰਡੀ। ਚਾਹ ਵਿੱਚੋਂ ਇਲਾਇਚੀ ਦੀ ਮਿੱਠੀ ਮਿੱਠੀ ਖੁਸ਼ਬੂ ਆਵੇਗੀ ਡੰਡੀ। ਗੋਭੀ, ਸ਼ਲਗਮ, ਆਲੂ, ਮਟਰ ਆਦਿ ਸਬਜ਼ੀਆਂ ਉਬਾਲਣ ਤੋਂ ਬਾਅਦ ਇਹਨਾਂ ਦਾ ਪਾਣੀ ਸੁੱਟੋ ਨਾ ਡੰਡੀ। ਇਸ ਪਾਣੀ ਵਿੱਚ ਅੱਧਾ ਨਿੰਬੂ ਨਿਚੋੜ ਲਓ ਅਤੇ ਇਸ ਪਾਣੀ ਨਾਲ ਸਿਰ ਧੋਵੋ ਡੰਡੀ। ਵਾਲ ਮਜ਼ਬੂਤ ਅਤੇ ਕਾਲੇ ਬਣੇ ਰਹਿਣਗੇ ਡੰਡੀ। ਕਰੇਲੇ ਦੇ ਛਿਲਕੇ ਸੁਕਾ ਕੇ ਦਾਲ, ਚੌਲਾਂ ਆਦਿ ਦੇ ਡੱਬਿਆਂ ਵਿੱਚ ਪਾ ਦੇਣ ਨਾਲ ਕੀੜਾ ਨਹੀਂ ਲੱਗਦਾ ਡੰਡੀ। ਡਬਲ ਰੋਟੀ ਸੁੱਕ ਗਈ ਹੋਵੇ ਤਾਂ ਉਬਲਦੇ ਪਾਣੀ ਜਾਂ ਦੁੱਧ ਦੀ ਭਾਫ਼ ਉੱਤੇ ਰੱਖ ਕੇ ਉਲਟਣ ਪਲਟਣ ਨਾਲ ਨਰਮ ਅਤੇ ਖਾਣ ਯੋਗ ਹੋ ਜਾਂਦੀ ਹੈ ਡੰਡੀ। ਆਟੇ ਦੇ ਛਾਣ ਬੂਰੇ ਵਿੱਚ ਪੌਸ਼ਟਿਕ ਤੱਤ ਹੁੰਦੇ ਹਨ ਡੰਡੀ। ਇਸ ਨੂੰ ਜਾਂ ਤਾਂ ਆਟੇ ਵਿੱਚ ਹੀ ਮਿਲਾ ਦਿਓ ਜਾਂ ਛਾਣ ਬੂਰੇ ਦੇ ਨਾਲ ਥੋੜ੍ਹਾ ਜਿਹਾ। ਰੈਡੀ। ਦਹੀਂ, ਹਲਦੀ, ਨਿੰਬੂ ਦਾ ਰਸ ਅਤੇ ਸ਼ਹਿਦ ਸਹੀ ਮਾਤਰਾ ਵਿੱਚ ਲੈ ਕੇ ਇੱਕ ਕੌਲੀ ਪਾਣੀ ਵਿੱਚ ਉਬਾਲ ਕੇ ਇੱਕ ਦੋ ਘੰਟੇ ਰੱਖਿਆ ਰਹਿਣ ਦਿਓ ਡੰਡੀ। ਫਿਰ ਇਸ ਨੂੰ ਮਸਲ ਕੇ ਮਿਲਾ ਲਓ ਅਤੇ ਚਿਹਰੇ ਉੱਤੇ ਲੇਪ ਕਰੋ ਡੰਡੀ। ਸੁੱਕ ਜਾਣ ਉੱਤੇ ਠੰਡੇ ਪਾਣੀ ਨਾਲ ਧੋ ਲਓ ਡੰਡੀ।
ਚਿਹਰੇ ਦੀ ਚਮੜੀ ਗੋਰੀ, ਚਮਕਦਾਰ ਅਤੇ ਦਾਗ ਰਹਿਤ ਹੋ ਜਾਵੇਗੀ ਡੰਡੀ। ਨਵੰਬਰ ਦੇ ਮਹੀਨੇ ਵਿੱਚ ਦੇਸ਼ ਵਿੱਚ ਜ਼ਿਆਦਾ ਹਿੱਸਿਆਂ ਵਿੱਚ ਰਸੋਈ ਬਗੀਚੀ ਵਿੱਚ ਜੋ ਸਬਜ਼ੀਆਂ ਉਗਾਈਆਂ ਜਾਂਦੀਆਂ ਹਨ, ਉਹ ਅਗਲੇ ਸਾਲ ਜਨਵਰੀ ਅੱਧ ਤੋਂ ਲੈ ਕੇ ਮਾਰਚ ਅਪ੍ਰੈਲ ਤੱਕ ਬਹੁਤ ਖਾਧੀਆਂ ਜਾਂਦੀਆਂ ਹਨ ਡੰਡੀ। ਇਸ ਲਈ ਰਸੋਈ ਬਗੀਚੀ ਲਈ ਇਹ ਸਭ ਤੋਂ ਵਧੀਆ ਸਮਾਂ ਹੁੰਦਾ ਹੈ ਡੰਡੀ। ਸਵਾਲ ਹੈ, ਆਖਰ ਇਸ ਮੌਸਮ ਵਿੱਚ ਸਾਨੂੰ ਆਪਣੀ ਰਸੋਈ ਬਗੀਚੀ ਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਲੈਣ ਲਈ ਕਿਹੜੀਆਂ ਸਬਜ਼ੀਆਂ ਬੀਜਣੀਆਂ ਚਾਹੀਦੀਆਂ ਹਨ ਪ੍ਰਸ਼ਨ ਚਿੰਨ੍ਹ। ਜਿੰਨੀ ਬੀਜ ਸਕੋ ਓਨੀਆਂ ਹੀ ਬੀਜੋ ਡੰਡੀ, ਕਿਉਂਕਿ ਨਵੰਬਰ ਦੀ ਸ਼ੁਰੂਆਤ ਵਿੱਚ ਗੁਲਾਬੀ ਠੰਡ ਸ਼ੁਰੂ ਹੋਣ ਤੋਂ ਬਾਅਦ ਤੇਜ਼ੀ ਨਾਲ ਮੌਸਮ ਬਦਲਦਾ ਹੈ ਅਤੇ ਉੱਪਰ ਜਿਨ੍ਹਾਂ ਸਬਜ਼ੀਆਂ ਦਾ ਜ਼ਿਕਰ ਹੈ, ਉਹਨਾਂ ਦਾ ਇਸ ਮੌਸਮ ਵਿੱਚ ਤੇਜ਼ੀ ਨਾਲ ਵਿਕਾਸ ਹੁੰਦਾ ਹੈ ਡੰਡੀ। ਪਰ ਉਸ ਤੋਂ ਪਹਿਲਾਂ ਤੁਹਾਨੂੰ ਕੁਝ ਕਰਨਾ ਹੋਵੇਗਾ ਡੰਡੀ। ਦੂਜਾ ਮਹੱਤਵਪੂਰਨ ਸਬਕ ਇਸ ਮਹੀਨੇ ਲਈ ਇਹ ਹੈ ਕਿ ਸ਼ੁਰੂ ਵਿੱਚ ਭਾਵੇਂ ਲੱਗੇ ਕਿ ਹਾਲੇ ਤਾਂ ਠੰਡ ਸ਼ੁਰੂ ਹੋ ਰਹੀ ਹੈ, ਪਰ ਕਈ ਵਾਰ ਇੱਕ ਝਟਕੇ ਵਿੱਚ ਹੀ ਨਵੰਬਰ ਅੱਧ ਤੋਂ ਉੱਤਰ ਭਾਰਤ ਵਿੱਚ ਕੜਾਕੇ ਦੀ ਠੰਡ ਪੈਣ ਲੱਗਦੀ ਹੈ ਡੰਡੀ।